ਅੱਜ ਰੋਟਰੀ ਕਲੱਬ ਭਾਖੜਾ ਨੰਗਲ ਇਕਾਈ ਵੱਲੋਂ ITI ਵਿਖੇ ਲੜਕੀਆਂ ਲਈ ਇੱਕ ਹਜ਼ਾਰ ਫ੍ਰੀ ਸੈਨੀਟਰੀ ਪੈਡ ਵੰਡੇ ਗਏ ਅਤੇ ਸਵੱਛਤਾ ਮੁਹਿੰਮ ਦੇ ਤਹਿਤ ਰੋਜ਼ਾਨਾ ਇਕੱਠੇ ਹੋਣ ਵਾਲੇ ਕੂੜੇ ਨੂੰ ਕਿਸ ਤਰ੍ਹਾਂ ਚਾਰ ਅਲੱਗ-ਅਲੱਗ ਹਿੱਸਿਆਂ ਵਿੱਚ ਵੰਡ ਕੇ ਡਸਟਬਿਨ ਵਿੱਚ ਪਾਉਣਾ ਹੈ, ਇਸ ਬਾਰੇ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਤੇ ਇੱਕ ਆਧੁਨਿਕ ਡਸਟਬਿਨ ITI Nangal ਨੂੰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਲੱਬ ਦੇ ਪ੍ਰਧਾਨ ਪਰਵੇਜ਼ ਸੋਨੀ ਨੇ ਦੱਸਿਆ ਕਿ ਰੋਟਰੀ ਕਲੱਬ ਭਾਖੜਾ ਨੰਗਲ ਦੁਆਰਾ ਇਲਾਕੇ ਵਿੱਚ ਸਾਡੀਆਂ ਬੱਚਿਆਂ ਨੂੰ ਪੰਜ ਹਜ਼ਾਰ ਫ੍ਰੀ ਸੈਨੀਟਰੀ ਪੈਡ ਵੰਡੇ ਜਾਣਗੇ। ਇਸੇ ਕੜੀ ਦੇ ਮੱਦੇਨਜ਼ਰ ਅੱਜ ITI Nangal ਵਿਖੇ ਇੱਕ ਹਜ਼ਾਰ ਫ੍ਰੀ ਸੈਨੀਟਰੀ ਪੈਡ ਵੰਡੇ ਗਏ। ਇਸੇ ਤਰ੍ਹਾਂ ਇਲਾਕੇ ਵਿੱਚ ਹੋਰ ਵੱਖ-ਵੱਖ ਸਕੂਲਾਂ ਵਿੱਚ ਬੱਚਿਆਂ ਨੂੰ ਰੋਟਰੀ ਕਲੱਬ ਕਲੱਬ ਵੱਲੋਂ ਸੈਨੀਟਰੀ ਪੈਡ ਦਿੱਤੇ ਜਾਣਗੇ। ਜੀ ਹਾਂ, ਕਲੱਬ ਟ੍ਰੇਨਰ ਪ੍ਰਦੀਪ ਸੋਨੀ ਦੁਆਰਾ ਸਵੱਛਤਾ ਉੱਤੇ ਗੱਲ ਕਰਦਿਆਂ ਕਿਹਾ ਕਿ ਹੁਣ ਸਾਨੂੰ ਸਾਰਿਆਂ ਨੂੰ ਸਵੱਛਤਾ ਨੂੰ ਲੈ ਕੇ ਹੋਰ ਆਧੁਨਿਕ ਹੋਣ ਦੀ ਲੋੜ ਹੈ ਅਤੇ ਗਿੱਲੇ ਅਤੇ ਸੁੱਕੇ ਕੂੜੇ ਨੂੰ ਕਿਸ ਤਰ੍ਹਾਂ ਅਲੱਗ-ਅਲੱਗ ਚਾਰ ਹਿੱਸਿਆਂ ਵਿੱਚ ਕਰਕੇ ਡਸਟਬਿਨ ਵਿੱਚ ਪਾਉਣਾ ਚਾਹੀਦਾ ਹੈ, ਇਸ ਬਾਰੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਅਤੇ ਜਾਗਰੂਕ ਕੀਤਾ ਗਿਆ। ਪਰਵੇਜ਼ ਸੋਨੀ ਨੇ ITI ਦੇ ਪ੍ਰਿੰਸੀਪਲ ਗੁਰਨਾਮ ਬੱਲੜੀ ਜੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਬੜੇ ਹੀ ਸੁਚੱਜੇ ਢੰਗ ਨਾਲ ITI ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ ਅਤੇ ਬੱਚਿਆਂ ਨੂੰ ਵੀ ਨਵੀਂ ਤਕਨੀਕ ਨਾਲ ਜੁੜਨ ਲਈ ਪ੍ਰੋਤਸਾਹਿਤ ਕਰ ਰਹੇ ਹਨ। ਇਸ ਮੌਕੇ ਤੇ ਕਲੱਬ ਦੇ ਸੀਨੀਅਰ ਮੈਂਬਰ ਅਤੇ ਕਲੱਬ ਟ੍ਰੇਨਰ ਪ੍ਰਦੀਪ ਸੋਨੀ ਜੀ, ਕਲੱਬ ਪ੍ਰਧਾਨ ਪਰਵੇਜ਼ ਸੋਨੀ ਜੀ, ITI principal Gurnam ਬੱਲੜੀ ਜੀ, ITI staff member ਆਦਿ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਮੂਹ ਸਟਾਫ ਦੇ ਵੱਲੋਂ, ਵਿਦਿਆਰਥੀਆਂ ਵੱਲੋਂ, ਸਿੱਖਿਆਰਥੀਆਂ ਵੱਲੋਂ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਤੇ ਧੰਨ। ਪ੍ਰਦੀਪ ਸੋਨੀ ਜੀ ਸਾਡੇ ਦਰਮਿਆਨ ਟ੍ਰੇਨਰ ਹੈ ਜੀ, ਟ੍ਰੇਨਰ ਆਏ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਮੰਚ ਤੇ ਆ ਕੇ ਬੱਚਿਆਂ
ਮਾਨਯੋਗ ਪ੍ਰਿੰਸੀਪਲ ਸਾਹਿਬ, ਸਾਡੇ ਕਲੱਬ ਦੇ ਪ੍ਰੈਜ਼ੀਡੈਂਟ ਪ੍ਰਵੇਸ਼ ਸੋਨੀ ਜੀ, ਸੈਕਟਰੀ ਬਲਵਿੰਦਰ ਜੀ ਤੇ ਉਹਨਾਂ ਦੇ ਨਾਲ ਆਏ ਹੋਏ ਸਾਡੇ ਕਲੱਬ ਦੇ ਮੈਂਬਰ ਸਾਹਿਬਾਨ ਤੇ ਟੀਚਰ ਸਾਹਿਬਾਨ, ਪਿਆਰੇ ਬੱਚਿਓ ਤੇ ਮੀਡੀਆ ਦੇ ਪੱਤਰਕਾਰ ਸਾਹਿਬਾਨ, ਜੋ ਕਿ ਸਾਡੇ ਸਮਾਜ ਦਾ ਇੱਕ ਚੌਥਾ ਸਤੰਭ ਹੈ। ਅੱਜ ਅਸੀਂ ਤੁਹਾਡੇ ਵਿੱਚ ਬੱਚਿਓ ਇੱਕ ਨਵੀਂ ਆਈਟਮ ਦੇਣ ਲਈ ਤੁਹਾਨੂੰ ਆਏ ਹਾਂ ਸਮਾਜ ਦੇ ਵਿੱਚ, ਜੋ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਸੀ। ਪਿਛਲੇ ਸਾਨੂੰ ਅੱਜ ਆਜ਼ਾਦ ਹੋਇਆ ਨੂੰ ਸਤੱਤਰ ਸਾਲ ਹੋ ਗਏ। ਅਸੀਂ ਪਹਿਲਾਂ ਇੱਕ ਡਸਟਬਿਨ ਕੋ, ਚਾਹੇ ਮਿਊਨਿਸਪਲ ਕੌਂਸਲ ਹੈ ਜਾਂ ਹੋਰ ਕਾਰਪੋਰੇਸ਼ਨਾਂ ਨੇ, ਅਸੀਂ ਇਹ ਦੋ ਜਾਂ ਤਿੰਨ ਡਸਟਬਿਨਾਂ ਤੇ ਪੁੱਜੇ ਹਾਂ।
ਵਾਈਟ ਹੈ।
ਪਰ ਜਿਹੜਾ ਦੁਨੀਆ ਦਾ ਹੁਣ ਨਵਾਂ ਯੁੱਗ ਆ ਗਿਆ ਹੈ, ਉਸ ਦੇ ਵਿੱਚ ਜੋ ਐਡਵਾਂਸ ਟੈਕਨੋਲੋਜੀ ਆ ਗਈ, ਉਸ ਦੇ ਲਈ ਸਾਨੂੰ ਜੋ ਅੱਜ ਸਾਡੇ ਕਿਸਾਨ ਵੀ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ, ਸਾਨੂੰ ਆਪਣੇ ਤਰੀਕਿਆਂ ਨੂੰ ਬਦਲਣਾ ਪੈਣਾ ਹੈ। ਜੋ ਹੁਣ ਪਹਿਲਾਂ ਇੱਕ ਗਿੱਲਾ ਕੂੜਾ ਹੁੰਦਾ ਸੀ, ਸੁੱਕਾ ਕੂੜਾ ਹੁੰਦਾ ਸੀ, ਪਰ ਜਦ ਤੱਕ ਜਿਹੜੇ ਇਹਨਾਂ ਦਾ ਕੂੜਿਆਂ ਦਾ ਨਿਪਟਾਰਾ ਕਰਦੇ ਨੇ ਸਮਾਜ ਸੇਵਾ ਦੇ ਸਭ ਤੋਂ ਛੋਟਾ ਵਰਗ ਹੈ ਸਫਾਈ ਸੇਵਕ, ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਸੀ। ਮੈਂ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਬਤੌਰ ਅਸਿਸਟੈਂਟ ਗਵਰਨਰ ਇਹ ਇਸ ਤਰ੍ਹਾਂ ਦਾ ਪ੍ਰੋਜੈਕਟ ਸਫਾਈ ਸੇਵਕਾਂ ਦੀ ਲੈ ਕੇ ਆਇਆ ਸੀ ਸਵੱਛ ਭਾਰਤ ਅਭਿਆਨ ਦੇ ਉੱਤੇ, ਜੋ ਕਿ ਅਸੀਂ ਨੰਗਲ ਤੋਂ ਸ਼ੁਰੂਆਤ ਕੀਤੀ ਸੀ ਤੁਹਾਡੇ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਮਦਨ ਮੋਹਨ ਮਿੱਤਲ ਜੀ ਦੇ ਥਰੂ। ਉਹੀ ਪ੍ਰੋਜੈਕਟ ਅਸੀਂ ਰੋਟਰੀ ਦੇ ਪਲੇਟਫਾਰਮ ਦੇ ਰਾਹੀਂ ਸੈਂਟਰ ਗਵਰਨਮੈਂਟ ਨੂੰ ਦਿੱਤਾ ਸੀ, ਜਿਹੜਾ ਕਿ ਉਹਨਾਂ ਨੇ ਸਾਡੇ ਰੋਟਰੀ ਦੇ ਪਲੇਟਫਾਰਮ ਤੋਂ ਸਵੱਛ ਭਾਰਤ ਅਭਿਆਨ ਦੇ ਰੂਪ ਵਿੱਚ ਉਹਨਾਂ ਨੇ ਸਵੀਕਾਰ ਕਰ ਲਿਆ ਸੀ, ਜੋ ਕਿ ਅੱਜ ਪਿਛਲੇ ਦਸ ਸਾਲ ਤੋਂ ਇੰਡੀਆ ਦੇ ਵਿੱਚ ਚੱਲ ਰਿਹਾ। ਲੇਕਿਨ ਉਸਦਾ ਸੈਕੰਡ ਪਾਰਟ ਸੀ, ਬਦਕਿਸਮਤੀ ਦੇ ਨਾਲ ਸਾਡੀਆਂ ਸਰਕਾਰਾਂ ਸਾਡੇ ਤੋਂ ਨਹੀਂ ਲੈ ਸਕੀਆਂ ਸੀ।
ਉਹ ਅੱਜ ਜਿਹੜਾ ਸੈਕੰਡ ਪਾਰਟ ਆਪਾਂ ਤੁਹਾਨੂੰ ਅੱਜ ਦੇਣ ਜਾ ਰਹੇ ਹਾਂ, ਨੰਗਲ ਤੋਂ ਸ਼ੁਰੂਆਤ ਉਹਦੀ ਵੀ ਕਰ ਰਹੇ ਹਾਂ। ਇਹ ਜਿਹੜਾ ਡਸਟਬਿਨ ਹੈ, ਇਹ ਦੁਨੀਆ ਦੀ ਇੱਕ ਐਡਵਾਂਸ ਕੰਟਰੀ ਦੇ ਵਿੱਚ ਉਹ ਕਨਸੈਪਟ ਚੱਲਦਾ ਸੀ। ਮੈਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਉੱਥੇ ਗਿਆ ਤਾਂ ਦੇਖਿਆ ਜਾਪਾਨ ਦੇ ਵਿੱਚ, ਉੱਥੇ ਪੂਰੀ ਕੰਟਰੀ ਦੇ ਵਿੱਚ ਕੋਈ ਪੈਸਟੀਸਾਈਡ, ਕੋਈ ਯੂਰੀਆ, ਕੋਈ ਡਾਇਆ ਖਾਦ ਨਹੀਂ ਹੁੰਦੀ। ਮੈਂ ਉੱਥੇ ਦੋ ਦੋ ਤਿੰਨ ਤਿੰਨ ਕਿਲੋ ਦਾ ਗੋਭੀ ਦਾ ਫੁੱਲ, ਇੱਕ ਇੱਕ ਕਿਲੋ ਦੀ ਮੂਲੀ, ਇੱਕ ਇੱਕ ਕਿਲੋ ਦਾ ਸ਼ਲਗਮ, ਜਦੋਂ ਮੈਂ ਚੀਜ਼ਾਂ ਦੇਖੀਆਂ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਤਿਆਰ ਕਰਦੇ ਹੋ? ਉਹਨਾਂ ਨੇ ਮੈਨੂੰ ਗੱਲ ਕਹੀ ਕਿ ਅਸੀਂ ਪੂਰੀ ਕੰਟਰੀ ਦੇ ਵਿੱਚ ਸਾਡੇ ਕੋਈ ਡਾਇਆ ਜਾਂ ਯੂਰੀਆ ਨਹੀਂ ਯੂਜ਼ ਹੁੰਦਾ, ਅਸੀਂ ਨਾ ਕੋਈ ਪੈਸਟੀਸਾਈਡ, ਸਾਡੀ ਕੰਟਰੀ ਦੇ ਵਿੱਚ ਬੈਨ ਹੈ, ਅਸੀਂ ਆਰਗੈਨਿਕ ਖੇਤੀ ਕਰਦੇ ਹਾਂ, ਜਿਹੜੀ ਸਾਡੀ ਗਿੱਲੇ ਕੂੜੇ ਦੀ ਖਾਦ ਬਣਦੀ ਹੈ, ਅਸੀਂ ਸਾਰੀਆਂ ਚੀਜ਼ਾਂ ਉਹਦੇ ਨਾਲ ਹੀ ਬਣਾਉਂਦੇ ਹਾਂ। ਮੈਂ ਜਦੋਂ ਡਸਟਬਿਨ ਦੀ ਇੱਥੇ ਫੋਟੋਗ੍ਰਾਫ ਲਿਆ ਕੇ ਇੱਥੇ ਆ ਕੇ ਤਿਆਰ ਕੀਤਾ, ਮੈਂ ਆਪਣੇ ਮਿਊਨਿਸਪਲ ਕੌਂਸਲ ਦੇ ਲੀਡਰਾਂ ਨਾਲ ਗੱਲ ਕੀਤੀ, ਈਓ ਸਾਹਿਬ ਨਾਲ ਗੱਲ ਕੀਤੀ, ਫਿਰ ਮੈਂ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਜੀ ਨਾਲ ਗੱਲ ਕੀਤੀ। ਉਹਨਾਂ ਨੇ ਇਹ ਚੀਜ਼ਾਂ ਨੂੰ ਐਗਰੀ ਕਰ ਲਿਆ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਆਵਾਂਗੇ, ਪਰ ਕਿਸੇ ਵਜ੍ਹਾ ਨਾਲ ਸ਼ੁਰੂ ਨਹੀਂ ਹੋ ਸਕੀਆਂ। ਪਰ ਜਦੋਂ ਅਸੀਂ ਲਾਸਟ ਮੰਥ, ਤਿੰਨ ਚਾਰ ਮਹੀਨੇ ਪਹਿਲਾਂ ਪ੍ਰਿੰਸੀਪਲ ਸਾਹਿਬ ਨੂੰ ਉਹ ਕਨਸੈਪਟ ਦਿਖਾਇਆ, ਤੇ ਮੈਂ ਇਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੇ ਕਨਸੈਪਟ ਨੂੰ ਪਛਾਣਿਆ ਤੇ ਇਹਨਾਂ ਨੇ ਕਿਹਾ ਕਿ ਸਾਡੀ ਆਈਟੀਆਈ ਦੇ ਵਿੱਚ ਇੱਕ ਮਾਡਲ ਤੁਸੀਂ ਰੱਖੋ। ਅਸੀਂ ਉਸ ਦੇ ਲਈ ਤਿਆਰ ਹੋ ਗਏ ਤੇ ਅੱਜ ਤੁਹਾਡੇ ਕੋਲ ਅਸੀਂ ਤਦੇ ਆਏ ਹਾਂ। ਤੁਸੀਂ ਬੱਚਿਓ ਜਦੋਂ ਕਨਸੈਪਟ ਉਹ ਦੇਖੋਗੇ, ਉਹਦੇ ਵਿੱਚ ਪਹਿਲਾਂ ਹੀ ਤੁਹਾਨੂੰ ਗਿੱਲਾ ਕੂੜਾ ਅਲੱਗ ਹੋਏਗਾ, ਸੁੱਕਾ ਕੂੜਾ ਅਲੱਗ ਹੋਏਗਾ। ਉਹਦੇ ਵਿੱਚ ਸੁੱਕੇ ਕੂੜੇ ਦੇ ਵੀ ਚਾਰ ਪਾਰਟ ਹੋਣਗੇ, ਟਿਨ ਬੋਟਲ ਅਲੱਗ ਹੋਣਗੀਆਂ, ਸ਼ੀਸ਼ੇ ਵਾਲੀਆਂ ਬੋਟਲਾਂ ਅਲੱਗ ਹੋਣਗੀਆਂ ਤੇ ਜਿਹੜਾ ਪਲਾਸਟਿਕ ਹੈ ਤੇ ਗੱਤਾ ਉਹ ਸਾਰਾ ਅਲੱਗ-ਅਲੱਗ ਹੋਏਗਾ। ਉਹ ਹਰ ਚੀਜ਼ ਰੀਸਾਈਕਲ ਹੁੰਦੀ ਹੈ। ਜੋ ਤੁਸੀਂ ਅੱਜ ਕੂੜਿਆਂ ਦੇ ਢੇਰ ਦੇਖਦੇ ਹੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਦਿੱਲੀ ਕੂੜਿਆਂ ਦੇ ਪਹਾੜ ਬਣੇ ਹੋਏ ਨੇ, ਇਹ ਤਦੇ ਦੂਰ ਕਰ ਸਕਦੇ ਆਪਾਂ ਜੇ ਇਹਨਾਂ ਚੀਜ਼ਾਂ ਨੂੰ ਅਸੀਂ ਇੰਪਲੀਮੈਂਟ ਕਰੀਏ। ਇਹ ਜੋ ਮੈਂ ਕਨਸੈਪਟ ਲੈ ਕੇ ਆਇਆ ਸੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਕਿ ਜੋ ਸਾਡੇ ਪੰਜਾਬਾਂ ਦੇ ਕਿਸਾਨਾਂ ਦੀ ਹਾਲਤ ਹੈ, ਉਹ ਜਿਹੜੀ ਆਪਾਂ ਫਸਲ ਉਗਾਉਂਦੇ ਹਾਂ, ਜੇ ਅਸੀਂ ਆਰਗੈਨਿਕ ਖੇਤੀ ਦੇ ਰਾਹੀਂ ਉਗਾਵਾਂਗੇ, ਜਿਹੜੀ ਸਾਡੀ ਕਣਕ ਅੱਜ ਬਾਈ ਸੌ ਰੁਪਏ ਦੀ ਐਮਐਸਪੀ ਦੇ ਵਿੱਚ ਜਾਂਦੀ ਹੈ, ਉਹੀ ਕਣਕ ਸਾਡੀ ਸਾਢੇ ਚਾਰ ਜਾਂ ਪੰਜ ਹਜ਼ਾਰ ਰੁਪਏ ਕੁਇੰਟਲ ਜਾਏਗੀ। ਉਹੀ ਝੋਨਾ ਜਿਹੜਾ ਸਾਡਾ ਹੈਗਾ ਅਠਾਰਾਂ ਸੌ ਦੋ ਹਜ਼ਾਰ ਜਾਂਦਾ ਹੈ, ਉਹੀ ਝੋਨਾ ਸਾਡਾ ਸਾਢੇ ਚਾਰ ਜਾਂ ਪੰਜ ਹਜ਼ਾਰ ਰੁਪਏ ਕੁਇੰਟਲ ਜਾਏਗਾ। ਉਹੀ ਜਿਹੜੀ ਸਬਜ਼ੀ ਹੈ, ਆਰਗੈਨਿਕ ਸਬਜ਼ੀ, ਚੰਡੀਗੜ੍ਹ ਦੇ ਵਿੱਚ ਛੱਬੀ ਸੈਕਟਰ ਦੇ ਵਿੱਚ ਜਾ ਕੇ ਮੰਡੀ ਦੇ ਵਿੱਚ ਦੇਖੋ, ਜਿਹੜੀ ਬਾਜ਼ਾਰ ਦੇ ਵਿੱਚ ਮੂਲੀ ਪੰਜ ਜਾਂ ਦਸ ਰੁਪਏ ਕਿਲੋ ਵਿਕਦੀ ਹੈ, ਉੱਥੇ ਤੀਹ ਜਾਂ ਚਾਲੀ ਰੁਪਏ ਕਿਲੋ ਲੋਕੀ ਲੈਂਦੇ ਨੇ, ਕਿਉਂਕਿ ਉਹਦੇ ਵਿੱਚ ਕੋਈ ਬਿਮਾਰੀਆਂ ਦਾ ਸਾਨੂੰ ਰੋਗ ਨਹੀਂ। ਜਾਪਾਨ ਦੇ ਵਿੱਚ ਐਵਰੇਜ ਆਫ ਏਜ ਜਿਹੜੀ ਹੈਗੀ ਬੱਚਿਓ, ਅੱਸੀ ਸਾਲ ਤੱਕ ਦਾ ਬੰਦਾ ਉੱਥੇ ਰਿਟਾਇਰ ਹੁੰਦਾ ਹੈ ਤੇ ਸੌ ਤੋਂ ਲੈ ਕੇ ਇੱਕ ਸੌ ਦਸ ਸਾਲ ਦੀ ਉੱਥੇ ਐਵਰੇਜ ਆਫ ਏਜ ਹੈ, ਬੰਦਾ ਉੱਥੇ ਜੀਂਦਾ ਸੌ ਤੋਂ ਲੈ ਕੇ ਇੱਕ ਸੌ ਦਸ ਸਾਲ। ਸਾਡੇ ਇੰਡੀਆ ਜਿਹੜੀ ਐਵਰੇਜ ਆਫ ਏਜ ਹੈ, ਉਹ ਪੰਜਾਹ ਤੋਂ ਲੈ ਕੇ ਪਚਵੰਜਾ ਸਾਲ ਦੀ ਹੈ। ਇਹੀ ਹੈ ਕਿ ਅਸੀਂ ਸਾਡੇ ਜਿਹੜੇ ਪੈਸਟੀਸਾਈਡ ਹੈ, ਜਿਹੜੀਆਂ ਖਾਦਾਂ ਅਸੀਂ ਯੂਜ਼ ਕਰਦੇ ਹਾਂ, ਉਹ ਸਾਡੀ ਸਿਹਤ ਦੇ ਖਾਤਰ ਬਹੁਤ ਨੁਕਸਾਨਦੇਹ ਨੇ।
ਹੂੰ। ਅੱਜ ਦਾ ਜੋ ਇਹ ਕਾਰਜਕ੍ਰਮ ਅਸੀਂ ਆਈਟੀਆਈ ਨੰਗਲ ਦੇ ਵਿੱਚ ਕੀਤਾ ਹੈ, ਤੇ ਅਸੀਂ ਆਈਟੀਆਈ ਦੇ ਜਿਹੜੇ ਸਾਡੇ ਪ੍ਰਿੰਸੀਪਲ ਸਾਹਿਬ ਹੈ ਭੱਲੜੀ ਸਾਹਿਬ, ਉਹਨਾਂ ਨੂੰ ਆਪਣੇ ਰੋਟਰੀ ਕਲੱਬ ਭਾਖੜਾ ਨੰਗਲ ਦੇ ਵੱਲੋਂ ਇਹ ਰਿਕੁਐਸਟ ਕੀਤੀ ਸੀ ਕਿ ਸਾਡੇ ਜੇ ਕਲੱਬ ਨੇ ਇੱਕ ਟੀਚਾ ਲਿਆ, ਅਸੀਂ ਆਪਣੇ ਇਲਾਕਾ ਨੰਗਲ ਦੇ ਵਿੱਚ ਲਗਭਗ ਚਾਰ ਹਜ਼ਾਰ ਜਿਹੜੇ ਸੈਨੀਟਰੀ ਪੈਡਸ ਹੈ ਆਪਣੇ ਫ੍ਰੀ ਆਫ ਕੋਸਟ ਆਪਣੇ ਏਰੀਆ 'ਚ ਡਿਸਟ੍ਰੀਬਿਊਟ ਕਰਨੇ ਹੈ, ਤੇ ਜਿੱਥੇ ਜਿੱਥੇ ਵੀ ਸਾਡੇ ਭੈਣਾਂ ਦੀ, ਗਰਲਸ ਦੀ ਜਿਹੜੀ ਸਟਰੈਂਥ ਹੈ ਸਕੂਲਸ ਕਾਲਜਸ ਦੇ ਵਿੱਚ, ਤੇ ਉੱਥੇ ਸਾਡੇ ਕਲੱਬ ਵੱਲੋਂ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਫ੍ਰੀ ਆਫ ਕੋਸਟ ਜਿਹੜੇ ਸੈਨੀਟਰੀ ਪੈਡਸ ਉਹਨਾਂ ਦੇ ਯੂਜ਼ ਦੇ ਵਿੱਚ ਆਉਂਦੇ ਅਸੀਂ ਡਿਸਟ੍ਰੀਬਿਊਟ ਕਰੀਏ। ਤੇ ਨਾਲੇ ਇੱਕ ਵਾਰੀ ਪ੍ਰਿੰਸੀਪਲ ਸਾਹਿਬ ਨਾਲ ਸਾਡੀ ਇਸ ਗੱਲ ਤੇ ਸਾਡੇ ਕਲੱਬ ਦੀ ਚਰਚਾ ਹੋਈ ਸੀ ਕਿ ਅਸੀਂ ਇੱਕ ਨਵਾਂ ਕਨਸੈਪਟ ਜਿਹੜਾ ਸੈਗਰੀਗੇਸ਼ਨ ਆਫ ਵੇਸਟ ਦੇ ਲਈ ਕੂੜੇ ਦੀ ਜਿਹੜੀ ਅਲੱਗ-ਅਲੱਗ ਅਸੀਂ ਕਰਦੇ ਹਾਂ, ਜਿਵੇਂ ਗਿੱਲਾ ਕੂੜਾ, ਸੁੱਕਾ ਕੂੜਾ, ਤੇ ਉਹਦੇ ਲਈ ਅਸੀਂ ਉਹਨੂੰ ਹੁਣ ਚਾਰ ਹਿੱਸਿਆਂ 'ਚ ਡਿਵਾਈਡ ਕਰਕੇ ਜਿਹੜਾ ਉਸ ਕੂੜੇ ਦੀ ਜਿਹੜੀ ਸੈਗਰੀਗੇਸ਼ਨ ਹੈ ਉਹ ਕਰਨ ਦਾ ਇੱਕ ਪ੍ਰੋਜੈਕਟ ਨਵਾਂ ਲੈ ਕੇ ਆਂਦਾ ਸੀ। ਤੇ ਅੱਜ ਅਸੀਂ ਆਈਆਈਟੀ ਸੌਰੀ ਆਈਟੀਆਈ ਨੰਗਲ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਸਭ ਤੋਂ ਪਹਿਲਾਂ ਇੰਸਟਾਲੇਸ਼ਨ ਕੀਤੀ ਹੈ ਇਸ ਡਸਟਬਿਨ ਦੀ, ਔਰ ਅਸੀਂ ਸਟੂਡੈਂਟਸ ਨੂੰ ਉਹਨੂੰ ਕਿੱਦਾਂ ਯੂਜ਼ ਕਰਨਾ, ਉਹਦੀ ਯੂਟਿਲਾਈਜੇਸ਼ਨ ਉਹਨਾਂ ਦੇ ਸਟਾਫ ਨਾਲ, ਪ੍ਰਿੰਸੀਪਲ ਸਾਹਿਬ ਨਾਲ ਸਾਰੀ ਡਿਸਕਸ਼ਨ ਕੀਤੀ ਹੈ, ਤਾਂ ਜੋ ਜਿਹੜਾ ਅਸੀਂ ਸੈਗਰੀਗੇਸ਼ਨ ਆਫ ਵੇਸਟ ਕਰਦੇ ਹਾਂ ਉਹਦੇ ਵਿੱਚ ਥੋੜ੍ਹਾ ਜਿਹਾ ਹੋਰ ਸੁਧਾਰ ਆ ਸਕੇ, ਔਰ ਜਿਹੜੇ ਬਾਇਓ ਵੇਸਟ ਹੁੰਦੇ ਨੇ ਤੇ ਪਲੱਸ ਜਿਹੜੇ ਸਾਡੇ ਕੋਲ ਟਿਨ ਬੋਤਲ ਜਾਂ ਕਾਗਜ਼ ਦੇ ਵੇਸਟ ਹੁੰਦੇ ਨੇ ਉਹਨਾਂ ਨੂੰ ਵੀ ਅਲੱਗ-ਅਲੱਗ ਸੈਗਰੀਗੇਟ ਕੀਤਾ ਜਾ ਸਕੇ। ਔਰ ਜਿਹੜਾ ਅਸੀਂ ਗਿੱਲੇ ਤੇ ਸੁੱਕੇ ਕੂੜੇ ਦੀ ਇੱਕ ਸੈਗਰੀਗੇਸ਼ਨ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਦੇ ਨਾਲ ਸੈਗਰੀਗੇਟ ਕਰਕੇ ਤੇ ਉਹਦੇ ਵਿੱਚੋਂ ਜਿਹੜੀ ਖਾਦ ਹੈ ਉਹਦੀ ਪ੍ਰੋਡਕਸ਼ਨ ਕਰ ਸਕੀਏ। ਜਿਹੜੀ ਬਾਇਓ ਜਿਹੜਾ ਖਾਦ ਬਣਦੀ ਆ ਉਹ ਸਾਡੇ ਖੇਤਾਂ ਲਈ, ਸਾਡੇ ਕਿਸਾਨ ਭਰਾਵਾਂ ਲਈ ਜਿਹੜੀ ਆ ਉਹ ਬਹੁਤ ਚੰਗੀ ਆ।
ਸਰ, ਇਹ ਸੁਣੀ ਦੱਸੋ ਅੱਜ ਦੇ ਪ੍ਰੋਗਰਾਮ ਦੇ।
ਇਹ ਜੋ ਅਸੀਂ ਅੱਜ ਨੰਗਲ ਆਈਟੀਆਈ ਦੇ ਵਿੱਚ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਆਏ ਹਾਂ ਦੋ ਪ੍ਰੋਗਰਾਮ ਕਰਨ ਵਾਸਤੇ। ਪਹਿਲਾ ਪ੍ਰੋਗਰਾਮ ਸੀਗਾ ਲੜਕੀਆਂ ਵਾਸਤੇ ਨੈਪਕਿਨ, ਸੈਨੀਟਰੀ ਪੈਡ, ਜੋ ਕਿ ਅੱਜ ਇੱਥੇ ਆਪਾਂ ਕਾਫੀ ਬੱਚਿਆਂ ਨੂੰ ਦੇ ਕੇ ਚੱਲੇ ਹਾਂ ਪ੍ਰਿੰਸੀਪਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ। ਦੂਸਰਾ ਸਾਡਾ ਇੱਕ ਹੋਰ ਮੋਟੋ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਕੂੜੇ ਦਾ ਕਿਸ ਤਰ੍ਹਾਂ ਨਿਦਾਨ ਕਰ ਸਕਦੇ ਹਾਂ। ਉਹਦੇ ਲਈ ਅਸੀਂ ਨਵਾਂ ਕਨਸੈਪਟ ਆਈਟੀਆਈ ਨੰਗਲ ਨੂੰ ਦਿੱਤਾ ਹੈ ਕਿ ਇੱਕ ਮਾਡਲ ਦਾ ਰੂਪ ਹੋਏਗਾ ਇਹਨਾਂ ਦੇ ਕੋਲ ਕਿ ਜਿਸ ਦੇ ਵਿੱਚ ਕੂੜਾ ਪਹਿਲਾਂ ਹੀ ਸੈਗਰੀਗੇਸ਼ਨ ਆਫ ਵੇਸਟ ਹੋ ਜਾਏਗਾ, ਗਿੱਲਾ ਕੂੜਾ ਅਲੱਗ ਹੋਏਗਾ, ਗੱਤਾ, ਪਲਾਸਟਿਕ, ਟਿਨ ਪੈਕ, ਕੱਚ ਵਗੈਰਾ ਸਾਰੇ ਪਹਿਲਾਂ ਹੀ ਬੈਗ ਅਲੱਗ-ਅਲੱਗ ਲੱਗੇ ਹੋਣਗੇ, ਜਿਨ੍ਹਾਂ ਦੇ ਵਿੱਚ ਲੋਕੀ ਪਾਣਗੇ ਤੇ ਇਹ ਬੱਚੇ ਜਿਹੜੇ ਨੇ ਇੱਥੇ ਦੇ ਪਿੰਡਾਂ ਦੇ ਵਿੱਚੋਂ ਆਏ, ਸ਼ਹਿਰ ਦੇ ਵਿੱਚੋਂ ਆਏ, ਆਪਣੇ ਆਪਣੇ ਮੁਹੱਲੇ ਗਲੀ ਦੇ ਵਿੱਚ ਜਾ ਕੇ ਦੱਸਣਗੇ ਕਿ ਸਾਡੇ ਉੱਥੇ ਇੱਕ ਇਸ ਤਰ੍ਹਾਂ ਦਾ ਮਾਡਲ ਲੱਗਾ ਹੋਇਆ ਹੈ। ਇੱਕ ਦੂਸਰੀ ਗੱਲ ਮੈਂ ਤੁਹਾਨੂੰ ਅੱਜ ਹੋਰ ਗੱਲ ਦੱਸਣੀ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਜੋ ਅਸੀਂ ਰੋਟਰੀ ਕਲੱਬ ਭਾਖੜਾ ਨੰਗਲ ਜਿਹੜੇ ਸਫਾਈ ਸੇਵਕ ਹੁੰਦੇ ਨੇ, ਉਹਨਾਂ ਦਾ ਕੋਈ ਆਈਟੀਆਈ ਵਗੈਰਾ ਦਾ ਪ੍ਰੋਗਰਾਮ ਨਹੀਂ ਹੁੰਦਾ ਜਾਂ ਕੋਈ ਟ੍ਰੇਨਿੰਗ ਪ੍ਰੋਗਰਾਮ ਹੈ ਨਹੀਂ। ਅਸੀਂ ਰੋਟਰੀ ਕਲੱਬ ਭਾਖੜਾ ਨੰਗਲ ਉਹ ਵੀ ਪ੍ਰੋਗਰਾਮ ਸ਼ੁਰੂ ਕਰਨ ਨੰਗਲ ਦੇ ਵਿੱਚੋਂ ਜਾ ਰਹੇ ਹਾਂ ਕਿ ਜਿਹੜੇ ਸਫਾਈ ਸੇਵਕ ਨੇ ਜੋ ਜੋਬ ਲੈਂਦੇ ਜ- ਜਾਂਦੇ ਨੇ, ਉਹਨਾਂ ਦੇ ਕੋਈ ਸਰਟੀਫਿਕੇਸ਼ਨ ਨਹੀਂ ਹੁੰਦਾ ਟ੍ਰੇਨਿੰਗ ਦਾ। ਅਸੀਂ ਉਹਨਾਂ ਨੂੰ ਰੋਟਰੀ ਕਲੱਬ ਭਾਖੜਾ ਨੰਗਲ ਟ੍ਰੇਨਿੰਗ ਵੀ ਦੇਵਾਂਗੇ ਤੇ ਜਿਹੜਾ ਪ੍ਰੈਕਟੀਕਲ ਟ੍ਰੇਨਿੰਗ ਹੋਏਗੀ ਕਿੱਥੇ ਆਈ- ਨੰਗਲ ਆਈਟੀਆਈ ਨਾਲ ਉਹਨਾਂ ਦਾ ਕੰਟੈਕਟ ਕਰਾਂਗੇ ਜਾਂ ਮਿਊਨਿਸਪਲ ਕੌਂਸਲ ਨੰਗਲ ਨਾਲ ਕਰਕੇ ਉਹਨਾਂ ਦੇ ਪ੍ਰੈਕਟੀਕਲ ਪ੍ਰੋਗਰਾਮ ਅਰੇਂਜ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਥਿਓਰੈਟੀਕਲ ਟ੍ਰੇਨਿੰਗ ਹੋਏਗੀ ਸਾਡੇ ਰੋਟਰੀ ਭਵਨ ਦੇ ਵਿੱਚ ਹੋਏਗੀ ਔਰ ਉਹਨਾਂ ਨੂੰ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਇੱਕ ਸਰਟੀਫਿਕੇਸ਼ਨ ਦਿੱਤਾ ਜਾਏਗਾ, ਜਿਸ ਦੇ ਨਾਲ ਉਹ ਆਪਣੀ ਜੌਬ ਦੁਬਾਰਾ ਲੈਣ ਵਾਸਤੇ ਬੜੀ ਉਹਨਾਂ ਨੂੰ ਆਸਾਨੀ ਹੋਏਗੀ ਤੇ ਜਿਹੜਾ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਸੁਧਾਰ ਹੋਏਗਾ।
ਜਿਸ ਤਰ੍ਹਾਂ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਜੇ ਸਾਡਾ ਡਸਟਬਿਨ ਪੂਰੇ ਸ਼ਹਿਰ ਦੇ ਵਿੱਚ ਇੰਪਲੀਮੈਂਟ ਹੋ ਜਾਏਗਾ, ਪੂਰੇ ਇਲਾਕੇ ਦੇ ਵਿੱਚ ਇੰਪਲੀਮੈਂਟ ਹੋ ਜਾਏਗਾ, ਤੇ ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸੁਧਾਰ ਆਏਗਾ। ਤੇ ਦੂਸਰੀ ਗੱਲ, ਪੰਜਾਬ ਦੇ ਕਿਸਾਨੀ ਵਾਸਤੇ ਬਹੁਤ ਵੱਡੀ ਇੱਕ ਅਹਿਮ ਰੋਲ ਹੋਏਗਾ ਕਿ ਜਿੰਨੀ ਇਹਦੇ ਵਿੱਚੋਂ ਖਾਦ ਬਣੇਗੀ ਰੋਜ਼ ਦੀ, ਕਿਉਂਕਿ ਪੰਜਾਬ ਦੇ ਵਿੱਚ ਲੱਖਾਂ ਹੀ ਟਨ ਰੋਜ਼ ਦਾ ਕੂੜਾ ਇਕੱਠਾ ਹੁੰਦਾ ਹੈ। ਜੇ ਪੂਰੇ ਪੰਜਾਬ ਦੇ ਵਿੱਚ ਸਾਡੀਆਂ ਸਰਕਾਰਾਂ ਇਸ ਤਰ੍ਹਾਂ ਦੇ ਡਸਟਬਿਨ ਲਾ ਦੇਣ, ਤੇ ਜਿਹੜਾ ਹ- ਲੱਖਾਂ ਹੀ ਟਨ ਜਿਹੜਾ ਹੈਗਾ ਖਾਦ, ਆਰਗੈਨਿਕ ਖਾਦ ਹੈ, ਉਹ ਰੋਜ਼ ਦੀ ਰੋਜ਼ ਪੈਦਾ ਹੋਏਗੀ, ਕਿਉਂਕਿ ਪਰਾਲੀ ਤਾਂ ਸਾਲ ਦੇ ਵਿੱਚ ਇੱਕ ਦਿਨ ਹੁੰਦੀ ਹੈ, ਪਰਾਲੀ ਦਾ ਨਿਦਾਨ ਵੀ ਇਹਦੇ ਨਾਲ ਹੋ ਜਾਏਗਾ।
ਤਾਂ ਸਰ, ਤੁਹਾਨੂੰ ਲੱਗਦਾ ਕਿ ਇਹ ਲੋਕ ਇੰਨੇ ਅਵੇਅਰ ਹੈ ਇਹਦੇ ਬਾਰੇ?
ਤੁਸੀਂ ਜੇ ਅੱਜ ਇਸ, ਮੈਂ ਤਾਂ ਇੱਥੇ ਨੰਗਲ ਦੇ ਵਿੱਚ ਅਸੀਂ ਚਾਰ ਤਰ੍ਹਾਂ ਸਾਨੂੰ ਡਸਟਬਿਨ ਦਿੱਤਾ, ਜਿਹਦੇ ਚਾਰ ਪਾਰਟ ਨੇ। ਹੁਣੇ ਮੈਂ ਪਿਛਲੇ ਹਫਤੇ ਖਬਰ ਪੜ੍ਹਿਆ ਸੀ, you England ਦੇ ਵਿੱਚ, ਜੋ ਕਿ ਦੁਨੀਆ ਦਾ ਲੰਡਨ ਸਭ ਤੋਂ ਵਧੀਆ ਸ਼ਹਿਰ ਹੈ, ਉੱਥੇ ਗਿਆਰਾਂ ਤਰ੍ਹਾਂ ਦਾ ਡਸਟਬਿਨ ਉੱਥੇ ਦੀ ਮਿਊਨਿਸਪਲ ਕੌਂਸਲ ਮੇਅਰ ਨੇ ਲੋਕਾਂ ਵਾਸਤੇ ਕੰਪਲਸਰੀ ਕਰ ਦਿੱਤਾ ਹੈ, ਕਿਉਂਕਿ ਜੋ ਦੁਨੀਆ ਦੇ ਵਿੱਚ ਨਵੀਂ ਹੁਣ ਈ ਵੇਸਟ ਆ ਰਿਹਾ ਹੈ, ਇਲੈਕਟ੍ਰੋਨਿਕ ਵੇਸਟ ਆ ਰਿਹਾ ਹੈ, ਉਹ ਕਿੱਥੇ ਸੁੱਟਣਾ, ਉਹਦਾ ਨਿਦਾਨ ਕਿਸ ਤਰ੍ਹਾਂ ਹੋਏਗਾ? ਜਿਹੜੇ ਇਨਸਾਨ ਇਹਨੂੰ ਕੂੜੇ ਨੂੰ ਇਕੱਠਾ ਕਰਦੇ ਨੇ, ਉਹ ਵੀ ਇੱਕ ਇਨਸਾਨ ਨੇ ਕਿਸ ਤਰ੍ਹਾਂ ਇਕੱਠਾ ਕਰਨਗੇ, ਉਹਨਾਂ ਨੂੰ ਕਿਸ ਤਰ੍ਹਾਂ ਬਿਮਾਰੀਆਂ ਲੱਗਣਗੀਆਂ? ਉਹ ਤੋਂ ਸਾਰਾ ਛੁਟਕਾਰਾ ਪਾਉਣ ਦੀ ਖਾਤਰ ਤੇ ਕਿਸਾਨੀ ਦੀ ਹਾਲਤ ਸਹੀ ਕਰਨ ਦੀ ਖਾਤਰ ਇਹ ਅਸੀਂ ਕਨਸੈਪਟ ਜੋ ਜਾਪਾਨ ਦੇ ਵਿੱਚ ਚੱਲ ਰਿਹਾ, ਹੋਰ ਮੁਲਕਾਂ 'ਚ ਚੱਲ ਰਿਹਾ, ਉਹ ਅਸੀਂ ਅੱਜ ਨੰਗਲ ਆਈਟੀਆਈ ਦੇ ਵਿੱਚ ਲੈ ਕੇ ਆਏ।
ਅੱਜ ਰੋਟਰੀ ਕਲੱਬ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ, ਕੀ ਹੈ ਸਾਰਾ?
ਸਭ ਤੋਂ ਪਹਿਲਾਂ ਤਾਂ ਮੈਂ ਰੋਟਰੀ ਕਲੱਬ ਦਾ ਆਪਣੇ IT Nangal ਵੱਲੋਂ, ਆਪਣੇ ਸਮੂਹ ਸਟਾਫ ਵੱਲੋਂ ਸਵਾਗਤ ਕਰਦਾ ਤੇ ਜੀ ਆਇਆਂ ਕਹਿੰਦਾ ਤੇ ਨਾਲ ਦੀ ਨਾਲ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਗਿਫਟ ਜਿਹੜਾ ਹੈ ਦਿੱਤਾ ਹੈ। ਮੈਂ ਕਾਫੀ ਲੰਬਾ ਸਮਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਪਹਿਲਾਂ ਵੀ ਸਾਨੂੰ ਆਈਟੀਆਈ ਵਿੱਚ ਇੱਕ ਡਸਟਬਿਨ ਜਾਂ ਕੋਈ ਕੋਈ ਉਹਨਾਂ ਕੋਈ ਸਾਡਾ ਇੱਦਾਂ ਕੋਈ ਪ੍ਰੋਗਰਾਮ ਕਰੀਏ ਜਿਹਦੇ ਨਾਲ ਬੱਚਿਆਂ ਦੇ ਕੋਈ ਬੈਨੀਫਿਟ ਹੋ ਸਕੇ। ਸੋ ਇਸ ਸੰਬੰਧ ਵਿੱਚ ਇਹਨਾਂ ਸਾਡੀ ਬੇਨਤੀ ਨੂੰ ਕਬੂਲ ਕੀਤਾ ਹੈ ਤੇ ਅੱਜ ਉਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਸਾਡੀ ਸੰਸਥਾ 'ਚ ਪਹੁੰਚੇ ਹੈ। ਸਾਨੂੰ ਇਹਨਾਂ ਨੇ ਇੱਕ ਡਸਟਬਿਨ ਦਿੱਤਾ ਹੈ ਤੇ ਲੜਕੀਆਂ ਵਾਸਤੇ ਸੈਨੇਟਰੀ ਜਿਹੜੇ ਪੈਡ ਹੈ ਉਹ ਦੇ ਕੇ ਗਏ ਹੈ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਅਲੜੀ ਜੀ, ਇਹਨਾਂ ਨੇ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਕਰਤੀ, ਹੁਣ ਜ਼ਿੰਮੇਵਾਰੀ ਵੱਡੀ ਤੁਹਾਡੀ ਹੈ। ਤੁਸੀਂ ਤਾਂ ਰੱਖ ਰਖਾਵ ਕਿੱਦਾਂ ਕਰੋਗੇ, ਕਿੱਦਾਂ ਅਵੇਅਰ ਕਰੋਗੇ ਕਿ ਜਿਹੜੇ ਬੱਚੇ ਆ ਕੂੜੇ ਚ ਪਾਣ?
ਦੇਖੋ, ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ ਇਸ ਚੀਜ਼ ਦਾ ਵੀ ਪੂਰੀ ਤਰੀਕੇ ਨਾਲ ਆਪਾਂ ਨੂੰ ਜੋ ਜਿਵੇਂ ਦੱਸਿਆ ਸਾਨੂੰ ਇਹਨਾਂ ਨੇ, ਉਸ ਤਰੀਕੇ ਨਾਲ ਨੂੰ ਪੂਰਾ ਰੱਖ ਰਖਾਵ ਰੱਖਾਂਗੇ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੇ ਇੱਕ ਨਾਲ ਹੀ ਸਾਡੇ ਇੱਕ ਬਣ ਰਿਹਾ ਪ੍ਰੋਗਰਾਮ ਵੀ ਜਿਹੜਾ ਅਸੀਂ ਜਿੰਨਾ ਵੀ ਕੂੜਾ ਇਕੱਠਾ ਹੋਊਗਾ, ਉਹਦੇ ਵਾਸਤੇ ਅਸੀਂ ਖਾਦ ਬਣਾਉਣ ਵਾਸਤੇ ਵੀ ਅਸੀਂ ਨਾਲ ਸਿਸਟਮ ਉਹ ਸ਼ੁਰੂ ਹੋ ਚੁੱਕਾ ਹੈ ਤੇ ਅੱਧਾ ਕੰਮ ਇਹਦਾ ਹੋ ਜਾਏਗਾ ਤਾਂ ਕੁਛ ਕੰਮ ਬਾਕੀ ਹੈ, ਉਹ ਵੀ ਕੁਝ ਦਿਨਾਂ ਤੇ ਪੂਰਾ ਹੋ ਜਾਣਾ। ਜਿੰਨੇ ਵੀ ਇਹ ਖਾਦ ਹੈਗੀ, ਦੋ ਜਗ੍ਹਾ ਅਸੀਂ ਬਣਾਤਾ ਇਹਦੇ ਨਾਲ ਦਾ ਤੇ ਉਹ ਜਿਹੜਾ ਉੱਤੇ ਪੱਤੇ ਜਿਹੜਾ ਗਿੱਲਾ ਕੂੜਾ ਅਲੱਗ ਇਕੱਠਾ ਕਰਾਂਗੇ ਤੇ ਸੁੱਕਾ ਅਲੱਗ ਇਕੱਠਾ ਕਰਾਂਗੇ ਤੇ ਅਲੱਗ ਅਲੱਗ ਉਹ ਬਣਾ ਕੇ ਆਪਾਂ ਜੋ ਵੀ ਇਹਦੇ ਖਾਦ ਦਾ ਸਿਸਟਮ ਹੋਇਆ ਉਹ ਵੀ ਬਣਾਵਾਂਗੇ।
ਤੇ ਸਰ, ਮੀਡੀਆ ਨੂੰ ਇੱਕ ਵਾਰੀ ਦੱਸ ਦਿਓ ਕਿ ਕਦ ਤੁਹਾਡਾ ਆ ਕੇ ਚੈੱਕ ਕਰ ਲੈਣ ਵੀ ਵਾਕਿਆ ਇਹਦਾ ਵਰਤੋਂ ਠੀਕ ਹੋਈ ਹੈ।
ਬਹੁਤ ਜਲਦੀ ਹੋ ਜਾਊਗਾ ਜੀ, ਮੈਂ ਜਦੋਂ ਵੀ ਹੋ ਗਿਆ ਜ਼ਰੂਰ ਤੁਹਾਨੂੰ ਬੁਲਾਊਂਗਾ ਜੀ।